ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬਲੇਰ। ਬਲੇਰ ਪਿੰਡ ਦੋਸਤੋ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਬਾਈਕਾ ਪਿੰਡ ਬਿਲਕੁਲ ਨਾਲ ਲੱਗਦਾ ਪਿੰਡ ਆ। ਭੈਣੀ ਗੁਰਮੁਖ ਸਿੰਘ ਤੇ ਦਿਆਲਪੁਰਾ, ਭਿੱਖੀਵਿੰਡ ਕੋਈ 5-4 ਕਿਲੋਮੀਟਰ ਦੀ ਦੂਰੀ ਆ। ਇੱਕ ਪਾਸੇ ਦੋਸਤੋ ਪਿੰਡ ਫਰੰਦੀਪੁਰ ਵੀ ਨਾਲ ਆ ਜਾਂਦਾ। ਤੇ ਖਾਸ ਵਿਜ਼ਿਟ ਤੁਸੀਂ ਆ ਪਿੰਡ ਬਲੇਰ ਕਰਨੀ ਆ। ਵੀਰ ਮਨੋਹਰ ਸਿੰਘ ਦੇ ਕੋਲੇ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ, ਡੇਲੀ ਰੂਟੀਨ ਦੇ ਵਿੱਚ ਪਸ਼ੂ ਇਸੇ ਤਰ੍ਹਾਂ ਘਰੇ ਆਉਂਦੇ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ 6 ਵਹਿੜਾਂ, 2 ਮੱਝਾਂ ਤੁਹਾਨੂੰ ਦਿਖਾ ਦੇਣੀਆਂ ਨੇ। ਟੋਟਲ 8 ਨਗ ਨੇ, ਬਿਲਕੁਲ ਸਾਰੇ ਤਾਜ਼ੇ ਸੂਏ ਸਵਾਏ। ਦੁੱਧ, ਰੇਟ, ਭਾਅ ਪੜਤਾ ਕੀ ਰਹੂਗਾ ਇਹਨਾਂ ਪਸ਼ੂਆਂ ਦਾ, ਪੂਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਰ ਲਾਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਆ ਉਹ ਤੁਹਾਨੂੰ ਮਿਲ ਸਕੇ। ਐਨੀਮਲ ਚੰਗਾ ਜਿਹੜਾ ਲੱਗੂਗਾ ਦੋਸਤੋ ਉਹਦੀ ਨਰਕ ਪਰਖ ਤਸੱਲੀ ਆ। ਫਸਟਲੀ ਹਰ ਥਾਂ ਤੋਂ ਰਿਕੁਐਸਟ ਆਪਣੀ ਇਹ ਹੁੰਦੀ ਆ, ਪਹਿਲੇ ਇੱਕ ਪਹਿਲ ਦਿਆ ਕਰੋ ਵੀ ਘਰੇ ਵਿਜ਼ਿਟ ਕਰਕੇ 2 ਟਾਈਮ ਚੋਲੋ, 1 ਟਾਈਮ ਚੋਲੋ, ਤਸੱਲੀ ਹੋਣ ਤੋਂ ਬਾਅਦ ਜਿਹੜਾ ਦੋਸਤੋ ਤੁਸੀਂ ਪਸ਼ੂ ਖਰੀਦ ਲਿਆ ਕਰੋ, ਠੀਕ ਆ। ਤੇ ਜੇਕਰ ਕੋਈ ਵੀਰ ਆਨਲਾਈਨ ਮੰਗਾ ਰਿਹਾ, ਆਨਲਾਈਨ ਜਿਹੜੀ ਚੀਜ਼ ਦੱਸੀ ਜਾਊਗੀ ਉਹਨੂੰ ਵੈਰੀਫਾਈ ਕਰਨ ਵਾਸਤੇ ਤੁਸੀਂ ਵੀਡੀਓ ਕਾਲ ਵੀ ਕਰ ਸਕਦੇ ਜੀ, ਇੱਕ ਟਾਈਮ ਦੋ ਟਾਈਮ ਚੁਆਈ ਵੇਖ ਸਕਦੇ ਜੀ। ਅੱਜ ਦੋਸਤੋ 2 ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ। ਸਮਾਂ ਕੋਈ ਮਾਰਨਿੰਗ 11 11:30 ਵਜੇ ਦਾ ਸਮਾਂ ਹੈਗਾ। ਆਓ ਲੈਂਦੇ ਹਾਂ ਜਾਣਕਾਰੀ ਵੀਰ ਮਨੋਹਰ ਦੇ, ਪੁੱਛ ਲੈਂਦੇ ਹਾਂ ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਮਨੋਹਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ?
ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ।
ਅੱਛਾ ਮਨੋਹਰ ਵੀਰੇ, ਅੱਜ ਪਸ਼ੂ ਟੋਟਲ ਆਪਣੇ ਕੋਲ 8 ਨਗ ਨੇ, 6 ਵਹਿੜਾਂ ਤੇ 2 ਮੱਝਾਂ, ਸਾਰੇ ਤਾਜ਼ੇ ਸੂਏ ਸਵਾਏ ਆ।
ਹਾਂਜੀ, ਦੋ ਮੱਝਾਂ, ਤਾਜ਼ੇ ਤਾਜ਼ੇ ਜੀ। ਇੱਕ ਗੱਭਣ ਝੋਟੀ, ਬਾਕੀ ਸਾਰੇ ਤਾਜ਼ੇ।
ਸੂਆ ਕੋਈ ਹੋ? ਅੱਛਾ, ਇੱਕ ਗੱਬਣ ਝੋਟੀ ਆ ਗਈ ਹੈ। ਠੀਕ ਹੈ ਜੀ, ਠੀਕ ਆ। ਅੱਛਾ ਮਨੋਹਰ ਵੀਰੇ, ਪਹਿਲਾਂ ਆਪਾਂ ਮੱਝਾਂ ਤੋਂ ਸਟਾਰਟ ਕਰ ਲਈਏ।
ਹਾਂਜੀ ਹਾਂਜੀ, ਇੱਕ ਤਾਜ਼ੀ ਸੂਈ ਹੈ।
ਇੱਕ ਗੱਭਣ ਤੇ ਇੱਕ ਤਾਜ਼ੀ ਸੂਈ ਆ। ਠੀਕ ਆ ਜੀ। ਤੇ ਜਿਹੜੀ ਬਿਲਕੁਲ ਤਾਜ਼ੀ ਸੂਈ ਆ, ਸਟਾਰਟਿੰਗ ਤੋਂ ਇੱਥੋਂ ਗੱਲ ਕਰ ਲਈਏ। ਸੂਆ ਕਿੰਨਵਾਂ ਵੀਰ ਸੂਈ ਆ, ਕਿੰਨੇ ਕੁ ਦਿਨ ਹੋ ਗਏ ਆ?
ਇਹ ਦੂਜਾ ਸੂਆ, ਨੂੰ 15 ਦਿਨ ਹੋ ਗਏ ਸੂਈ ਨੂੰ, ਕੱਟੀ ਮਗਰ ਆ।
ਲਓ ਜੀ, ਠੀਕ ਆ, ਮਗਰ ਕੱਟੀ ਆ ਦੋਸਤੋ। 15 ਕੁ ਦਿਨਾਂ ਦਾ ਜਿਹੜਾ ਸੂਆ ਹੈਗਾ, ਹੈ ਦੂਜਾ ਸੂਆ ਹੀ ਆ ਦੂਜਾ।
10 ਦੂਜਾ ਸੂਆ।
ਠੀਕ ਹੈ ਜੀ, ਦੂਜੇ ਸੂਏ ਦੇ ਵਿੱਚ ਜਿਹੜੀ ਦੋਸਤੋ ਇਹ ਸੂਈ ਆ, ਠੀਕ ਆ। ਤੇ ਦੁੱਧ ਹੁਣ ਕਿੰਨਾ ਕੁ ਹਾਜ਼ਰ ਹੈ?
ਦੁੱਧ ਇਸ ਟਾਈਮ ਤੇ 10 ਕਿਲੋ ਹਾਜ਼ਰ ਆ।
ਹਾਂ
ਮਾੜੀ ਜੀ ਸਾਈਡ ਰੱਖਦੀ ਪਰਲੀ, ਚੋਣ ਪੱਧਰ ਦਰਮਿਆਨੀ ਜੀ ਰੱਖਦੀ
ਹਾਂਜੀ, ਆ ਦਰਮਿਆਨੀ ਜੀ ਇੱਕ ਸਾਈਡ ਹੈਗੀ। ਠੀਕ ਆ। ਤੇ ਚਬਾਈ ਚਬੂਈ ਇੱਕ ਸਾਰ ਧਾਰਾਂ ਧੂਰਾਂ ਦਾ ਫਰਕ ਤੇ ਨਹੀਂ ਕੋਈ?
ਐ ਕੁਝ ਕੀਆਂ ਜਾਂ ਤਰ੍ਹਾਂ।
ਤੇ ਦੁੱਧ ਕਿੰਨੀਆਂ ਧਾਰਾਂ ਦੇ ਥੱਲੇ?
10 ਕਿਲੋ,
10 ਕਿਲੋ ਆ। 10 ਕਿਲੋ ਦੋਸਤੋ ਧਾਰਾਂ ਨੇ, ਮਗਰ ਕੱਟੀ ਆ।
10 ਤੋਂ ਬਾਹਰ ਹੀ ਹੋਣਗੀਆਂ, 10 ਐ ਠੰਡਾ ਹੋਊਗਾ।
ਅੱਛਾ ਜੀ, ਠੀਕ ਆ ਜੀ।
ਹਾਂ,
ਲਿਆਓ ਵੀਰ, ਖੋਲ ਲਈਏ, ਤੋਰ ਲਈਏ। ਦੂਜਾ ਸੂਆ ਦੋਸਤੋ ਸੂਈ ਆ, ਮਗਰ ਕੱਟੀ ਆ। 15 ਦਿਨਾਂ ਦਾ ਜਿਹੜਾ ਸੂਆ, 10 ਕਿਲੋ ਧਾਰਾਂ ਜਿਹੜੀਆਂ ਮੌਜੂਦ ਨੇ। ਦੋ ਟਾਈਮ ਕੋਈ ਵੀਰ ਆਣ ਕੇ ਚਵਾਈ ਕਰ ਲੇ। ਫੇਸ ਕੁਆਲਿਟੀ, ਸਿੰਗ ਸੁੰਗਾਂ ਦੀ ਬਣਤਰ ਬਿਲਕੁਲ ਤੁਸੀਂ ਦੇਖ ਸਕਦੇ ਜੀ, ਠੀਕ ਆ। ਕੱਦ ਦੀ ਵੱਡੀ ਆ, ਕੱਦ ਵੱਡਾ, ਵਜਨ ਵਜੂਦ ਜਿਹੜਾ ਦੋਸਤੋ ਪੂਰਾ, ਠੀਕ ਆ। ਭਰਮੇ ਪਿੰਡੇ ਦੀ ਆ, ਰਾਜੀ ਆ, ਵਜਨ ਵਾਲੀ ਆ, ਜਿੰਨੀ ਵੀ ਆ ਫੁੱਲ ਬਟਾ ਫੁੱਲ, ਠੀਕ ਆ। ਸੋ ਬਾਕੀ ਚਵਾ ਪਸਮਾ ਜਿਹੜਾ ਇੱਕ ਨੰਬਰ ਆ, ਧਾਰਾਂ ਦਾ ਕੋਈ ਜ਼ਿਆਦਾ ਫਰਕ ਨਹੀਂ ਹੋਊਗਾ, ਠੀਕ ਹੈ ਜੀ। ਕੋਈ ਇੱਕ ਦੋ ਧਾਰਾਂ ਦਾ ਵੀ ਫਰਕ ਨਹੀਂ ਹੋਊਗਾ ਦੱਸਣ ਮੁਤਾਬਕ। ਬਾਕੀ ਠੀਕ ਆ ਜੀ, ਸਰੀਰਕ ਢਾਂਚੇ ਦੀ ਗੱਲ ਕਰ ਲਈਏ ਤੇ ਵੱਡੀ ਕੱਦ ਕਾਠੀ ਆ।
ਸੋ ਬਹੁਤੇ ਵੀਰ ਇਹ ਜ਼ਰੂਰ ਪੁੱਛਦੇ ਆ ਵੀ ਹਨਾ ਵੀ ਕੱਦ ਕਾਠ ਦਾ ਕਿਤੇ ਪਾਸੇ ਕੋਈ ਡਾਊਟ ਨਾ ਰਵੇ। ਸੋਹਣੀ ਆ, ਵੱਡੀ ਹਾਈਟ ਦੇ ਵਿੱਚ ਆ। ਨਾਰਮਲੀ ਜਿਹੜੀਆਂ ਦੋਸਤੋ ਕੱਦ ਜਿਹੜੇ ਆ ਮੀਡੀਅਮ ਤੋਂ ਜਦੋਂ ਆਪਾਂ ਪਲੱਸ ਨੂੰ ਹਾਈਟ ਗਿਣਦੇ ਆ ਤੇ ਉਸ ਹਾਈਟ ਦੇ ਵਿੱਚ ਜਿਹੜੀ ਇਹ ਮੱਝ ਆ ਜਾਂਦੀ ਹੈ। ਸੋ ਬਾਕੀ ਆਪਦੀ ਨਰਕ ਪਰਖ ਆਣ ਕੇ ਤਸੱਲੀ ਕਰ ਲਿਓ, ਠੀਕ ਆ। 10 ਕਿਲੋ ਦੁੱਧ ਬਿਲਕੁਲ ਜਿਹੜਾ ਹਾਜ਼ਰ ਹੈ ਅੱਜ।
10 ਕਿਲੋ ਐਂ ਠੰਡਾ ਹੋਊਗਾ ਲੀਟਰ ਐ ਵਧੀਆ। ਇਹ ਨਹੀਂ ਵੀ ਮੁੱਲ ਦਾ ਭਾਵੇਂ ਕਰੀਏ 80 ਕਰੀਏ, 75 ਦੀ ਦੇ ਦਾਂਗੇ ਮੈਂ।
ਤੇ ਮਨੋਹਰ ਕਿੰਨਾ ਵੀਰੇ ਮੁੱਲ ਕਿੰਨਾ ਕਰਾਂਗਾ? ਵੀ ਆਪਾਂ ਉਹਨੇ ਉਹਨੇ ਕਰਨੇ ਵੀ ਜਿੱਥੋਂ ਤੱਕ ਵੀ ਭੈਣ ਭਰਾਵਾਂ ਨੂੰ ਦੇਣੀ ਆ ਆਪਾਂ ਮੱਝ।
ਹਾਂ, 75 ਦੀ ਦੇ ਦਾਂਗੇ, ਛੋਟ ਕਰ ਦਾਂਗੇ 1000, 74 ਦੀ ਦੇ ਦਾਂਗੇ।
74 ਦੀ, ਠੀਕ ਆ ਜੀ। ਲਓ ਜੀ 75,000 ਦੋਸਤੋ ਲੈਣ ਦੇਣ ਵਾਲੀ ਗੱਲਬਾਤ ਆ, ਵਿੱਚੋਂ 1000 ਰੁਪਈਆ ਛੋਟ, 74,000 ਦੀ ਮਿਲ ਜਾਊਗੀ। ਬਾਕੀ ਸਾਰਿਆਂ ਪਾਸਿਓਂ ਅੰਗ ਪੈਰ ਦੀ ਪੂਰੀ ਆ, ਸਿੰਗਾਂ ਦੀ ਪੂਛ ਪਾਸ਼ ਵਗੈਰਾ ਪੂਰੀ ਜਿਹੜੀ ਲੌਂਗ ਪੂਛ ਆ। ਸੋ ਥਣ ਚੱਡਾ ਜਿਹੜਾ ਬਿਲਕੁਲ ਤੁਹਾਨੂੰ ਤਸੱਲੀ ਨਾਲ ਦਰਸਾ ਦਿੱਤਾ, ਠੀਕ ਹੈ ਜੀ, ਦਿਖਾ ਦਿੱਤਾ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਜਿਹੜੀ ਆਹ ਝੋਟੀ ਆ ਵੀਰੇ ਗੱਭਣ
ਇਹ ਵੀ ਦੂਜੇ ਸੇ ਝੋਟੀ ਆ, ਹਫ਼ਤਾ ਇੱਕ ਲੈ ਜੂਗੀ, ਇੱਕ ਹਫ਼ਤਾ ਲੈ ਜੂਗੀ।
ਆ, ਇੱਕ ਹਫਤਾ ਲੈਂਦੀ ਆ, ਠੀਕ ਹੈ ਜੀ। ਸੂਆ ਦੂਜਾ ਸੂਣਾ, ਇੱਕ ਹਫਤਾ ਲੈਂਦੀ ਆ। ਸਿੰਗੀ ਸੁੰਗੀ ਸ਼ਕੀਨੀ ਤਾਂ ਪੂਰੀ ਹੈ ਨਾ ਆ, ਮੱਥਾ ਮੁੱਥਾ ਪੂਰਾ ਬਲੈਕ ਹੀ ਆ।
ਸਿੰਗੀ ਬਹੁਤ ਨਿੱਕੀ ਲੱਗੀ ਆ, ਮੈਂ ਬਲੈਕ ਸਾਰੀ।
ਆਹ ਦੇਖੋ ਜੀ, ਠੀਕ ਆ, ਮੱਥੇ ਮੁੱਥੇ ਦੀ ਬੜੀ ਸੋਹਣੀ ਆ ਦੋਸਤੋ, ਬਲੈਕ ਆ। ਤੇ ਪੂਛ ਕੋਈ ਜਿਹੜੀ ਆ 5-7 ਇੰਚ ਜਿਹੜੀ ਆ ਮਗਰ ਗਿੱਠ ਡੇਢ ਗਿੱਠ ਉਹ ਵਾਈਟ ਆ, ਠੀਕ ਆ। ਸੋ ਹੈ ਗੱਭਣਾ, ਕੋਈ ਲੈ ਜੂ 2-4 ਦਿਨ ਅਜੇ ਹਫਤਾ।
ਹਫ਼ਤਾ ਇੱਕ ਲੈ ਜੂ ਪੂਰਾ।
ਤੇ ਇਹ ਵਧੀਆ ਨੀਰਾ ਨੂਰਾ ਇੱਕੋ ਜਿਹਾ ਸਾਰੇ ਪਾਸੇ ਥਣਾ ਚੋਂ ਚੇਪਾ ਰਿਹਾ, ਠੀਕ ਆ,
ਐ ਕੁਝ ਕੱਚੀ ਪਾ ਰਿਹਾ ਜੀ, ਛੀ ਸ਼ਹਿਦ ਆਉਂਦਾ, ਖਿੱਚ ਕੇ ਲਿਆਉਂਦਾ, ਪੂਰੀ ਬਣੂਗੀ ਝੋਟੀ।
ਠੀਕ ਆ ਜੀ। ਸੋ ਚੌੜੀ ਆ, ਚੰਗੀ ਆ ਪਿੱਠ ਪੁੜੇ ਦੀ। ਬਾਕੀ ਮੀਡੀਅਮ ਹਾਈਟ ਆ ਜਿਹੜੀ ਦੋਸਤੋ, ਹਾਈਟ ਮੀਡੀਅਮ ਆ, ਸੋਹਣੀ ਆ, ਦਿੱਖ ਦੁੱਖ ਬਹੁਤ ਪਿਆਰੀ ਆ ਝੋਟੀ ਦੀ। ਦੂਜਾ ਸੂਆ ਸੂਣ ਵਾਲੀ, ਠੀਕ ਆ। ਬਣਾ ਥਣਾ ਸੋਹਣਾ, ਬਿਲਕੁਲ ਬਟਨਾਂ ਵਾਲਾ ਲੇਵਾ, ਥਣ ਤੁਹਾਨੂੰ ਪੂਰਾ ਮੁੱਠੀ ਨੋਕ ਵਾਲਾ ਥਣ ਆ। ਲੈ ਮਨੋਹਰ ਵੀਰੇ ਖੋਲ ਲੈ, ਇਹਨੂੰ ਵੀ ਦਿਖਾ ਦਈਏ। ਤੇ ਝੋਟੀ ਪਿਆਰੀ ਆ, ਠੀਕ ਆ ਜੀ। ਜਿਹੜੇ ਵੀਰ ਅੱਗੇ ਕਾਫੀ ਸੋਹਣੀ ਚੰਗੀ ਸ਼ੌਕੀਨ ਪਸ਼ੂ ਜਾਂ ਝੋਟੀ ਖਰੀਦਣਾ ਚਾਹੁੰਦੇ ਆ, ਉਹਨਾਂ ਲਈ ਵੀ ਤੋਹਫਾ ਚੀਜ਼ ਆ, ਠੀਕ ਆ। ਤੇ ਜਿੰਨੇ ਵੀ ਆ ਨਿੱਗਰ ਆ, ਸੰਭੀ ਸੁੰਭੀ ਚੰਗੀ ਆ। ਜਿਸ ਥਾਂ ਤੋਂ ਵੀ ਪਸ਼ੂ ਨਿਕਲਦਾ ਦੋਸਤੋ, ਕਈ ਨਾ ਚੰਗੀ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਹੁੰਦਾ, ਕਈ ਨਾ ਦਰਮਿਆਨੀ ਸਾਂਭ ਸੰਭਾਲ ਵਾਲੇ ਪਸ਼ੂ ਕਿਤੇ ਨਾ ਕਿਤੇ ਲਸੇਰੇ ਜਿਹੜੇ ਆ ਨਜ਼ਰ ਆਉਂਦੇ ਆ, ਠੀਕ ਆ। ਪਰ ਜਿੰਨੇ ਵੀ ਆ ਚੰਗੀ ਆ, ਬਣਤਰ ਵਾਈਜ਼ ਵੇਖੀਏ ਚੰਗੀ ਪਿੱਠ ਪੁੜੇ ਦੀ ਆ। ਤੇ ਹਾਈਟ ਮੀਡੀਅਮ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੇ। ਬਣੀ ਥਣੀ ਪੂਰੀ ਆ ਝੋਟੀ, ਸ਼ਕੀਨੀ ਸ਼ਕੂਨੀ ਵਿੱਚ ਵੀ ਨੰਬਰ 1 ਆਹ ਦੇਖੋ, ਠੀਕ ਆ। ਸੋ ਕਿਸੇ ਪਾਸਿਓਂ ਨਹੀਂ ਖੁੰਝੀ ਹੈਗੀ, ਹਰ ਪਾਸਿਓਂ ਪੂਰੀ ਆ, ਠੀਕ ਆ। ਤੋਰ ਲਿਆ ਵੀਰ ਮਨੋਹਰ, ਠੀਕ ਆ। ਬਾਕੀ ਥਣ ਭਾਂਡਾ ਸੋਹਣਾ ਬਣਾਇਆ ਜਿੰਨਾ ਵੀ ਇਹ, ਬਿਲਕੁਲ ਕਸਮਾਂ ਲੇਵਾ, ਟਾਇਟ ਲੇਵਾ ਦੋਸਤੋ। ਕੋਈ 5-7 ਦਿਨ ਕੱਢ ਗਈ ਤਾਂ ਹੋਰ ਵੀ ਆਪਾਂ ਉਮੀਦ ਕਰ ਸਕਦੇ ਹਾਂ ਵੀ ਇਸ ਝੋਟੀ ਤੋਂ ਹੋਰ ਆਰਡਰ ਸੋਹਣਾ ਬਣਾ ਲੂਗੀ। ਮਨੋਹਰ ਵੀਰੇ ਆ ਕੱਢੂਗੀ ਹਨਾ।
ਆਡਰਾ ਸਾਰਾ ਬਾਹਰ ਕੱਢੂਗੀ ਤੇ
ਬਾਕੀ ਸੋਹਣਾ ਭਾਂਡਾ ਜਿੰਨਾ ਕੁ ਗਾਂਹ ਨੂੰ ਨਾ ਉਹਨਾਂ ਕੀ ਪਛਾਣ ਨੂੰ ਤਿਆਰ ਕਰੀ ਬੈਠੀ ਹੈ।
ਉਹਨਾਂ ਹੀ ਗਾਂ ਨੂੰ ਉਹਨਾਂ ਪਛਾਣ ਨੂੰ।
ਬਾਕੀ ਥਣ ਥੁਣ ਵੀ ਪੂਰਾ ਵੇਖੋ ਜੀ। ਸੋ ਸਪੇਸ ਜਿਹੜੀ ਦੋਸਤੋ ਆ ਵੀ ਤੁਸੀਂ ਅੰਦਾਜ਼ਾ ਲਾ ਲਿਓ, ਘੱਟੋ ਘੱਟ 5-5 4-4 ਇੰਚ ਦੇ ਚੱਪੇ ਚੱਪੇ ਤੇ ਆਪਾਂ ਕਹਿ ਲਈਏ ਵੀ ਵਿੱਥੀ ਆ। ਤੇ ਮਨੋਹਰ, ਕਿੰਨਾ ਵੀਰੇ ਮੁੱਲ ਲੈਣ ਦੇਣ ਵਾਲੀ ਗੱਲਬਾਤ ਕੀ ਹੋਊਗੀ ਇਹਦੀ?
ਮੋਲੇ ਦਾ ਜਿੰਨਾ ਮਰਜ਼ੀ ਕਰੀ ਜੀ, 73,000 ਦੀ ਦੇ ਦਾਂਗੇ, 70 ਤੇ 3 ਦੀ।
ਹਾਂਜੀ, 73 ਦੀ, 73,000 ਦੀ ਜਿਹੜੀ ਆ ਦੋਸਤੋ ਇਹ ਝੋਟੀ ਮਿਲ ਜੂਗੀ ਤੁਹਾਨੂੰ 73,000 ਦੀ। ਝੋਟੀ ਬਹੁਤ ਪਿਆਰੀ।
ਮੁੱਲ ਕਰਾਉਣ ਨੂੰ ਭਾਵੇਂ 80 ਕਰਾਈ ਜਾਓ, 85 ਕਰਾਈ ਜਾਓ।
ਹਾਂ ਬਿਲਕੁਲ ਜੀ ਬਿਲਕੁਲ। ਸੋ ਲੈਣ ਦੇਣ ਵਾਲੀ ਅੱਜ ਗੱਲਬਾਤ ਹੀ ਆ, ਲੈਣ ਦੇਣ ਵਾਲੀ ਗੱਲਬਾਤ ਵੀਰ ਕਰਦਾ ਪਿਆ 73,000, ਠੀਕ ਆ ਜੀ। ਸੋ
ਬਾਕੀ ਆ ਪੂਰਾ ਵਾਟਰ ਕੱਢੂਗੀ ਬਟਨ ਵਾਲਾ ਚੱਡਾ ਉਹਨਾਂ ਗਾਂ ਨੂੰ ਐ।
ਹਾਂ, ਮਾੜਾ ਸ਼ੱਕ ਹੀ ਕੋਈ ਨਹੀਂ ਝੋਟੀ ਦੇ ਵਿੱਚ ਜੀ, ਹੈ ਤੇ ਬਹੁਤ ਪਿਆਰੀ ਆ। ਥਣ ਚੱਡੇ ਦੀ ਬੜੀ ਸਾਫ਼ ਆ, ਸੱਜੇ ਖੱਬਿਓਂ ਬੈਕ ਸਾਈਡ ਤੋਂ ਹਰ ਪਾਸਿਓਂ ਲੇਵਾ ਜਿਹੜਾ ਦੋਸਤੋ ਚੈੱਕ ਕਰ ਲਿਓ ਤਸੱਲੀ ਨਾਲ, ਜਿਹੜਾ ਵੀਡੀਓ ਨੂੰ ਦੇਖ ਲਿਓ, ਠੀਕ ਆ, ਤਾਂ ਜੋ ਦੋਸਤੋ ਬਾਅਦ ਵਿੱਚ ਸੌਦਾ ਕਰਨਾ ਤੁਹਾਡੇ ਲਈ ਈਜੀ ਰਵੇ। 73,000 ਦੀ ਹੋ ਜੂਗੀ। ਅੱਗੇ ਆਪਣੇ ਕੋਲ ਵਹਿੜਾਂ ਆ ਗਈਆਂ ਕੈਟਾਗਰੀ ਤੇ।
ਆਹ ਬੈੜ ਸੂਈ ਪਰਸੋਂ ਦੀ,
ਹਾਂਜੀ,
ਤੀਜੀ ਹੋਊਗੀ ਇਹ,
ਸੂਆ ਤੀਜਾ, ਪਰਸੋਂ ਦੀ ਸੂਈ, ਮਗਰ ਬੱਚਾ ਹੀ ਹੈ।
ਪਰਸੋਂ ਦੀ ਸੂਈ ਹੈ ਜੇ। ਗਿੱਲਾ ਨਾ ਡੂਆ ਇਹਦੇ ਮਗਰ ਵੱਛਾ ਆ, ਗਿੱਲਾ ਨਾ ਡੂਆ।
ਲਓ ਜੀ, ਮਗਰ ਬੱਚਾ, ਨਾੜੂ ਬਿਲਕੁਲ ਬੱਚੇ ਦੇ ਨਾਲ ਕਰੋ ਚੈੱਕ। ਪਰਸੋਂ ਦੀ ਸੂਈ ਅੱਜ ਤੀਜੇ ਦਿਨ ਦੇ ਵਿੱਚ ਆ, ਕੋਈ ਪੰਜ ਕੁ ਡੰਗ ਦੀ ਜਿਹੜੀ ਚਵਾਈ ਹੋਈ ਚੁੱਕੀ ਹੈ ਨਾ।
ਹਾਂਜੀ, 5 ਡੰਗ ਹੋ ਗਈ ਚੋਈ।
ਤੇ ਵੀਰ ਕਿੰਨਾ ਕੁ ਹੁਣ ਦੁੱਧ ਬੌਲਾ ਆ ਗਿਆ?
ਇਹਦੇ ਥੱਲੇ 18 ਕਿਲੋ ਹੋਊਗਾ ਹੁਣ ਇਹ ਵਕਤ ਬੋਲਾ।
ਬੌਲਾ, ਠੀਕ ਆ ਜੀ, ਚੰਗੀ ਸੁਥਰੀ ਚਵਾਈ ਚੁਈ, ਠੀਕ ਆ।
ਚੋਣ ਵੀ ਇੱਕ ਨੰਬਰ। ਹਾਂ, ਸ਼ਾਮਾਂ
ਲਿਆਓ ਤੋਰ ਲਈਏ ਜੀ। ਸੂਆ ਤੀਜਾ, ਠੀਕ ਆ ਜੀ, ਤੀਜਾ ਸੂਆ ਦੋਸਤੋ ਤੇ ਤੀਜਾ ਹੀ ਦਿਨ ਆ। 5-6 ਡੰਗ ਦੀ ਜਿਹੜੀ ਚਵਾਈ ਹੋਈ ਆ ਇਸ ਵੈੜ ਦੀ।
ਤੇ ਤੁਰਿਆ ਨਹੀਂ ਜਾਂਦਾ ਚੱਡਾ ਲੈ ਕੇ, ਐ ਨੁੱਚੜ ਜਾਂਦੀ।
ਤੇ ਸਵੇਰ ਮਾਰਨਿੰਗ ਕਿੰਨੇ ਕੁ ਵਜੇ ਚਵਾਈ ਕਰੀ ਆ
ਇਹ 6 6:30 ਦੀ ਚਵਾਈ ਹੋਈ ਆ।
ਇਹ ਜਿੰਨੇ ਪਸ਼ੂਆਂ ਸਾਰਿਆਂ ਦੀ?
ਹਾਂਜੀ,
ਠੀਕ ਆ ਜੀ। ਬਾਕੀ ਚਵਾਈ ਜਿਹੜੀ ਦੋਸਤੋ ਹੋਈ ਆ ਇਹਨਾਂ ਪਸ਼ੂਆਂ ਦੀ ਮਾਰਨਿੰਗ ਕੋਈ 6 ਵਜੇ ਦੇ ਨੇੜੇ ਤੇੜ। ਹੁਣ ਜਿਹੜਾ ਟਾਈਮ ਆ ਕੋਈ 11:30 ਵਜੇ ਦਾ। ਵੀਡੀਓ ਜਦੋਂ ਆਪਾਂ ਪਾ ਦਿੰਦੇ ਆ ਦੋਸਤੋ, ਉਸ ਤੋਂ ਬਾਅਦ ਤੁਸੀਂ ਟਾਈਮ ਦੇ ਹਿਸਾਬ ਨਾਲ ਜਿਹੜਾ ਪਸ਼ੂ ਆ ਦੋ ਡੰਗ ਟਾਈਮ ਤੋਂ ਟਾਈਮ ਚੋਲਿਓ, ਤਸੱਲੀ ਟਾਈਮ ਤੋਂ ਟਾਈਮ ਕਰ ਲਿਓ, ਠੀਕ ਆ। ਆਹ ਦੇਖੋ, ਬਾਕੀ ਥਣ ਥੁਣ ਪ੍ਰੋਪਰ ਜਿੱਦਾਂ ਆਪਾਂ ਬਿਲਕੁਲ ਸਾਹੀਵਾਲ ਵਹਿੜਾਂ ਦੇ ਵਿੱਚ ਦੇਖਦੇ ਆ, ਗੋਲ ਥਣ ਆ, ਮੋਟਾ ਚੌਂ ਗੁੱਠਾਂ ਤੇ ਬਿਲਕੁਲ ਇਕਸਾਰ। ਤੇ ਜਿਹੜੀ ਸਟਾਰਟਿੰਗ ਆ ਦੋਸਤੋ ਅੱਜ ਪੰਜਵੇਂ ਚੌਥੀ ਚਵਾਈ ਦੇ ਦੌਰਾਨ ਜੇਕਰ ਐਸਟੀਮੇਟ ਲਾਈਏ ਜਾਂ ਬਿਲਕੁਲ ਦੱਸਿਆ ਜਾਵੇ ਤਾਂ ਬਿਲਕੁਲ 18 ਲੀਟਰ ਜਿਹੜੀ ਸਟਾਰਟਿੰਗ ਆ ਬੌਲੇ ਦੇ ਉੱਤੇ ਇਸ ਵਹਿੜ ਦੇ ਥੱਲੇ ਹਾਜ਼ਰ ਆ ਜਿਹੜਾ ਬੌਲਾ। ਤੇ ਮਨੋਹਰ ਵੀਰੇ, ਕਿੱਥੋਂ ਕੁ ਤੱਕ ਫਿਰ ਖਾਨ ਆ?
ਇਹਦਾ ਮੁੱਲ ਤੇ ਕਰਦੇ 65, 62,000 ਦੀ ਦੇ ਦਾਂਗੇ।
ਹਾਂਜੀ, 62,000 ਦੀ,
20 ਤੋਂ ਪਲੱਸ ਦੁੱਧ ਚਵਾ ਦੂ ਜੇ ਕਿਸੇ ਦੀ ਸਾਂਭ ਹੋਈ ਤੇ।
ਠੀਕ ਹੈ ਜੀ। 62,000 ਦੀ ਜਿਹੜੀ ਆ ਦੋਸਤੋ ਯੈਸ ਨੋ ਆ, ਠੀਕ ਆ।
ਬਾਕੀ ਸ਼ਾਮਾਂ ਨੂੰ ਆਹ ਤੁਰਿਆ ਨਹੀਂ ਜਾਂਦਾ ਚੱਡਾ ਲੈ ਕੇ ਤੋਂ।
ਬਸ ਬਿਲਕੁਲ ਜੀ, ਜਿਵੇਂ ਜਿਵੇਂ ਪਸ਼ੂ ਨੇ ਸ਼ਾਮ ਦੀ ਚਵਾਈ ਤੱਕ ਜਾਣਾ ਤੇ ਲੇਵਾ ਭਾਰੀ ਜਾਣਾ ਫੁੱਲ। ਤੇ 62,000 ਦੀ ਯੈਸ ਨੋ ਆ, ਠੀਕ ਆ। ਸੋ ਬਾਕੀ ਹਰ ਕੋਈ ਵੀਰ ਆਪੋ ਆਪਣੀ ਵੰਡ ਲਾ ਸਕਦਾ, ਸੋਚ ਵਿਚਾਰ ਨਾਲ ਜਿਹੜਾ ਤੁਸੀਂ ਵੇਖ ਸਕਦੇ ਜੀ, ਠੀਕ ਆ। ਮਗਰ ਬੱਚਾ। ਇਸ ਤੋਂ ਬਾਅਦ ਆਪਣੇ ਕੋਲ ਆ ਗੋਰੇ ਰੰਗ ਦੇ ਵਿੱਚ ਆ ਗਈ ਹੈ ਵਾਈਟ ਚਿੱਟੀ ਵੈੜ।
ਚਿੱਟੀ।
ਇਹ ਸੂਆ ਕਿੰਨਵਾਂ ਸੂਈ?
ਇਹ ਦੂਜਾ ਸੂਈ ਆ, ਵੱਛੀ ਇਹਦੇ ਮਗਰ, ਇਹ ਵੀ ਪਰਸੋਂ ਦੀ ਸੂਈ ਆ।
ਦੂਜੇ ਆ।
ਇਕੱਠੀਆਂ ਸੂਈਆਂ ਆ, ਇਕੱਠੀਆਂ ਸੂਈਆਂ ਇਹ।
ਲਓ ਜੀ, ਪਰਸੋਂ ਦੀ ਇਹ ਵੀ ਸੂਈ ਆ, ਠੀਕ ਆ। ਮਗਰ ਬੱਚੀ ਆ ਤੇ ਹੈ ਦੂਜੇ ਸੂਬੇ।
ਅੱਛਾ ਮਨੋਹਰ ਭਾਈ, ਇਹਦੇ ਥੱਲੇ ਕੀ ਰਿਕਾਰਡ ਹੁਣ ਦੁੱਧ ਦਾ ਜਾਂ ਬੌਲੇ ਦਾ?
ਇਹਦੇ ਥੱਲੇ 15 ਤੋਂ ਪਲੱਸ ਹੀ ਹੋਊਗਾ।
15 ਪਲੱਸ। ਠੀਕ ਹੈ, 15 ਪਲੱਸ ਦੋਸਤੋ ਇਹਦੇ ਥੱਲੇ ਬੌਲਾ ਕੋਈ ਵੀਰ ਕਾਊਂਟ ਕਰ ਸਕਦਾ। ਪਰਸੋਂ ਦੀ ਸੂਈ ਆ, ਇੱਕ ਸਾਥ ਹੀ ਸੂਈਆਂ ਨੇ, ਠੀਕ ਆ ਜੀ। ਤੇ ਮਗਰ ਇਹਦੇ ਵੱਛੀ ਆ, ਫੀਮੇਲ ਕਾਫ ਆ, ਚਵਾ ਪਸਮਾ ਦੀ ਚੰਗੀ ਹੈ ਨਾ।
ਚੰਗੀ ਚੋਣ ਬੜੀ ਪੋਲੀ।
ਅੱਛਾ ਮਨੋਹਰ ਬਾਈ, ਥਣ ਚੱਡਾ ਕਾਫੀ ਸੋਹਣਾ, ਜਿਵੇਂ ਕੰਪੈਕਟ ਜੈਡਰ ਹੀ ਆ, ਭਾਲਾਂ ਭੁਲਾ ਨਹੀਂ ਹੈਗੀਆਂ, ਮੈਨੂੰ ਤਾਂ ਨਿੱਗਰ ਹੀ ਆ ਜਿੰਨਾ ਦੁੱਧ ਵਾਲਾ।
ਹਾਂਜੀ, ਨਿੱਗਰ ਚੱਡਾ। ਹਾਂ, ਨਿੱਗਰ ਚੱਡਾ।
ਤੇ ਕਿੰਨਾ ਕੁ ਦੁੱਧ ਚਵਾਉਣ ਦੀ ਸੰਭਾਵਨਾ?
ਦੁੱਧ ਤੇ ਭਾਵੇਂ ਸਾਂਭ ਹੋਵੇ ਤੇ 20 ਤੇ ਚੱਲ ਜੇ।
ਅੱਛਾ ਜੀ,
ਹਾਂ, ਹੁਣ ਜਿਸ ਤਰ੍ਹਾਂ 15 ਤੋਂ 16 ਪਲੱਸ ਹੀ ਆ ਬੋਲਾ।
ਹੁਣ ਨਾਲੇ ਦਿਨ ਵੀ ਤੀਜਾ ਹੀ ਅੱਜ।
ਹਾਂ, ਤੀਜਾ ਦਿਨ ਆ।
ਹਾਂਜੀ, ਲਿਆਓ ਕੱਢ ਦਈਏ ਵੀਰ ਨੂੰ ਵੀ। ਸੋ ਤੀਜੇ ਦਿਨ ਦੇ ਦੌਰਾਨ ਦੋਸਤੋ 15 ਤੋਂ ਪਲੱਸ ਆ। ਬਾਕੀ ਇੱਕ ਆਈਡੀਆ ਹੈ ਵੀ ਤਕਰੀਬਨ ਚੰਗਾ ਪੀਕ ਦੀ ਗੱਲ ਕਰ ਲਈਏ 20 22 25 ਦਿਨਾਂ ਤੱਕ ਤੇ 20 ਤੋਂ ਪਲੱਸ ਦੁੱਧ ਵੀ ਚਵਾ ਦੂਗੀ। ਰੰਗ ਬਿਲਕੁਲ ਵਾਈਟ ਰੰਗ ਦੇ ਵਿੱਚ ਆ, ਥੋੜਾ ਜਿਹਾ ਕੋਈ ਡੋਟ ਸਪੋਟ ਜਿਹੜੇ ਆ ਦੋਸਤੋ ਬਲੈਕ ਤੁਹਾਨੂੰ ਮਿਲ ਜਾਣਗੇ, ਠੀਕ ਆ।
ਜਾਂ ਕੰਨ ਬਲੈਕ।
ਤੇ ਹੈ ਰੰਗ ਜਿਹੜਾ ਬਿਲਕੁਲ ਵਾਈਟ ਆ। ਥਣ ਚੱਡਾ ਬਿਲਕੁਲ ਕੰਪੈਕਟ ਆਰਡਰ ਆ। ਥਣ ਚੱਡੇ ਦੀ ਬਹੁਤ ਜ਼ਿਆਦਾ ਸੋਹਣੀ ਆ, ਸਾਫ ਸੁਥਰੀ ਆ ਤੇ ਥਣ ਵੀ ਪੂਰਾ ਮੁੱਠੀ ਹੱਥੀ ਚਵਾਈ ਥਣ। ਮਨੋਹਰ ਐ ਨੂੰ ਘੁਮਾ ਕੇ ਥੋੜਾ ਡੱਕ ਲਿਓ ਭਰਾ, ਇੱਥੇ ਰੋਕ ਲਿਆ ਜੀ ਮਾੜੀ ਜਿਹਾ। ਆ ਲਓ ਜੀ, ਹਾਂ ਠੀਕ ਆ ਮਨੋਹਰ ਬਾਈ, ਮੋੜ ਲਿਓ। ਬਾਕੀ ਬਹੁਤ ਪਿਆਰੀ ਆ, ਦਿੱਖ ਵੀ ਬਹੁਤ ਪਿਆਰੀ ਆ ਦੋਸਤੋ, ਛੋਟਾ ਜਿਹਾ ਕੰਨ ਆ ਤੇ ਪੂਛ ਦਾ ਸਾਈਜ਼ ਵੀ ਕਰ ਲਈਏ ਤਾਂ ਬਿਲਕੁਲ ਗੋਡਿਆਂ ਦੇ ਨਾਲ ਜਿਹੜੀ ਟੱਚ ਕਰਦੀ ਆ। ਥੋੜੀ ਹੇਅਰ ਬੇਸ਼ੱਕ ਗਰੋਥ ਵੱਧ ਆ ਪਰ ਮੁੱਕ ਜਾਂਦੀ ਆ ਗੋਡਿਆਂ ਤੱਕ ਹੀ ਪੂਛ, ਠੀਕ ਆ। ਤੇ ਜਾਤ ਬਰੀਡ ਵਾਲੀ ਆ, ਪੂਰੀ ਨਸਲ ਬਰੀਡ ਵਾਲੀ ਆ, ਠੀਕ ਆ। ਸੋ 15 ਤੋਂ ਪਲੱਸ ਜਿਹੜੀ ਅੱਜ ਸਟਾਰਟਿੰਗ ਆ ਤੀਜੇ ਦਿਨ ਦੇ ਦੌਰਾਨ ਤੁਸੀਂ ਵੇਖ ਸਕਦੇ ਜੀ। ਹਵਾਨਾ ਬਿਲਕੁਲ ਪੱਟਾਂ ਦੇ ਸੰਨ ਦੇ ਵਿਚਕਾਰ ਫਿਕਸ ਆਰਡਰ ਆ, ਠੀਕ ਆ। ਤੇ ਮਨੋਹਰ ਬਾਈ ਕਿੱਥੋਂ ਤੱਕ ਦੇ ਦੇਣੀ ਹੈ ਫਿਰ?
ਇਹ 60 ਦੀ ਦੇ ਦਾਂਗੇ, 60 ਦੀ ਦੇਣਾ।
60,000 ਦੀ
ਮੰਗਣ ਨੂੰ ਜੋ ਮਰਜ਼ੀ ਮੰਗੀ ਜਾਈਏ, ਬਾਕੀ ਠੰਡੀ ਚੰਗੀ।
ਜੀ।
ਸ਼ਾਮਾਂ ਨੂੰ ਆ ਬਾਹਰ ਆ ਜਾਂਦੀ ਆ।
ਹਾਂ ਠੀਕ ਆ ਜੀ। ਆਹ ਵੇਖੋ ਚੌਰਸ ਲੇਵਾ ਬਿਲਕੁਲ। ਅੱਛਾ ਅਗਲੇ ਬੰਨੇ ਆਪਣੇ ਕੋਲ ਇੱਕ ਹੋਰ ਨਾਗ ਜਿਹੜਾ
ਇਹ ਪਹਿਲਣ ਵੈੜ ਸੂਈ ਆ,
ਪਹਿਲਾਂ ਨਾ ਵੀ ਹਾਈਟ ਕੱਦ ਦੀ ਆਪਾਂ ਮੈਨੂੰ ਲੱਗਦਾ ਵੀ ਸਾਰਿਆਂ ਨਾਲੋਂ ਵੱਡੀ ਇਹੋ ਹੀ ਆ।
ਸਾਰਿਆਂ ਨਾਲੋਂ ਵੱਡੀ ਇਹ ਹੋਈ।
ਹਾਂ, ਸੋ ਹਾਈਟ ਕੱਦ ਦੀ ਫੁੱਲ ਬੜਾ ਫੁੱਲ ਵੱਡੀ ਆ ਦੋਸਤੋ, ਜਿੱਦਾਂ ਆਪਾਂ ਨਾਰਮਲ ਫਾਰਮ ਸ਼ੈੱਡ ਵਾਲੀਆਂ ਵਹਿੜਾਂ ਦੇਖਦੇ ਆ, ਨਸਲ ਬਰੀਡ ਵਾਲੀ ਹੈ ਪੂਰੀ HF ਦੇ ਵਿੱਚ। ਅੱਛਾ ਵੀਰ, ਸੂਆ ਪਹਿਲਾ ਹੀ ਹੈ, ਮੂੰਹੋਂ ਦੰਦੋਂ ਕੋਈ ਹੋ ਗਈ ਚੌਕੀ ਛਿੱਗੀ,
ਪਹਿਲਾ ਸੂਆ, ਪਹਿਲਾ। ਨਹੀਂ, ਮੂੰਹੋਂ ਜਵਾਨ ਹੋਈ ਆ।
ਜਵਾਨ ਹੋ ਗਈ ਹੈ, ਠੀਕ ਆ। ਤੇ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਨੇ 6 ਦਿਨ ਅੱਜ ਸੂਈ ਨੂੰ।
6 ਦਿਨ ਹੋ ਗਏ ਆ। ਮਗਰ ਬੱਚਾ ਕੀ ਪਾਇਆ ਇਹਨੇ?
ਵੱਛਾ।
ਵੱਛਾ। ਤੇ ਦੁੱਧ ਹੁਣ ਕਿੰਨਾ ਕੁ ਹੈ ਜੀ?
ਦੁੱਧ ਇਹਦੇ ਥੱਲੇ 16 ਕਿਲੋ ਹੋਊਗਾ
16 ਕਿਲੋ ਛੇਆਂ ਦਿਨਾਂ ਦੇ ਦੌਰਾਨ ਹੀ 16 ਕਿਲੋ ਦੁੱਧ
6 ਦਿਨਾਂ ਦੇ ਨਾਲ। ਮਾੜਾ ਜਿਹਾ ਸਿੰਗ ਇੱਕ ਦਾਗਿਆ ਨਹੀਂ ਗਿਆ ਚੰਗੀ ਤਰ੍ਹਾਂ।
ਆਹ। ਠੀਕ, ਇਹ ਦਗਾਇਆ ਨਹੀਂ ਸਹੀ ਉਦੋਂ ਹਨਾ।
ਹਾਂ, ਸਹੀ ਨਹੀਂ ਦਿਖਾਇਆ ਗਿਆ,
ਤੇ ਬਾਕੀ ਥੋੜਾ ਜਿਹਾ ਜਿਹੜਾ ਦੋਸਤੋ ਪੁੰਗਰਿਆ ਸਿੰਗ, ਠੀਕ ਆ, ਕੋਈ 2-1.5 ਇੰਚ ਦੀ ਜਿਹੜੀ ਆ ਲੰਬਾਈ ਆ ਸਿੰਗ ਦੀ, ਠੀਕ ਆ, 2 ਇੰਚੀ ਸਿੰਗ ਆ ਇੱਕ ਪਾਸੇ ਬਸ, ਠੀਕ ਆ।
ਪੁੰਗਰਿਆ ਐਵੇਂ 2 ਇੰਚ ਹੀ ਆ ਇੰਨਾ।
ਤੇ ਹਾਈਟ ਕੱਦ ਐਕਸਟਰਾ ਆਰਡੀਨਰੀ ਆ, ਫੁੱਲ ਵੱਡੀ ਹਾਈਟ ਆ। ਨਾਰਮਲੀ ਆਪਾਂ ਸ਼ੈੱਡ ਫਾਰਮਾਂ ਦੇ ਵਿੱਚ ਇਹੋ ਜਿਹੇ ਪਸ਼ੂ ਦੇਖਦੇ ਆ। ਤੇ ਮਗਰ ਬੱਚਾ ਹਨਾ ਜੀ, ਲਿਆਓ ਮਨੋਹਰ ਬਾਈ ਕੱਢ ਦਿਓ, ਤੋਰ ਦਈਏ ਬਾਹਰ ਇਹਨੂੰ ਵੀ।
ਮਗਰ ਵੱਛਾ।
ਮਗਰ ਬੱਚਾ ਦੋਸਤੋ 15 16 16 ਲੀਟਰ ਜਿਹੜਾ ਅੱਜ 6ਵੇਂ ਦਿਨ ਇੱਕ ਹਫ਼ਤੇ ਦੇ ਦੌਰਾਨ ਦੁੱਧ ਇਹਦੇ ਕੋਲ ਹਾਜ਼ਰ ਆ। ਫੁੱਲ ਉੱਚੇ ਵੱਡੇ ਕੱਦ ਕਾਠ ਦੀ ਆ। ਤੇ ਆਹ ਕਰੋ ਚੈੱਕ, ਠੀਕ ਆ। ਮੈਨੂੰ ਲੱਗਦਾ ਵੀ ਇੱਕ ਪਾਸੇ ਕੰਧ ਆ ਤੇ ਇੱਕ ਪਾਸੇ ਵੈੜ ਹੈ, ਬਰਾਬਰ ਜੇ ਲੱਗਣ ਡਏ ਹਨਾ।
ਇੱਕ ਪਾਸੇ ਵੈੜ ਆ ਬਰਾਬਰ ਜਿਹਾ ਮੇਰੇ ਤੋਂ ਐ ਵੇਖ ਲਓ 6 ਫੁੱਟ ਤੋਂ ਤਾਂ ਵਾ
ਆ ਤੁਹਾਡਾ ਵੀ ਕੱਦ 6 ਫੁੱਟ ਤੋਂ ਤਾਂ ਜੇ, ਤਾਂ ਮੈਨੂੰ ਲੱਗਦਾ ਤੁਸੀਂ ਵੀ ਵੇਖੋ ਇੱਕ ਪਿੱਛੋਂ ਦਿਖਾ ਰਹੇ ਵੀ ਤੁਸੀਂ ਵੀ ਲੁਕ ਜਾਂਦੇ ਜੇ ਅਗਲੇ ਪਾਸੇ, ਵੀ ਸੋਹਣੀ ਹਾਈਟ ਆ ਵੈੜ ਦੀ।
ਲੋਕ ਜਾਂਦੇ ਆ। ਸੋਹਣੀ ਹਾਈਟ ਆ,
ਤੇ ਥਣ ਥੁਣ ਵੇਖੋ ਪੂਰਾ। ਅੱਛਾ, ਮੁੱਠੀ ਮਾਠੀ ਵਿੱਚ ਚਬਾਈ ਚੰਗੀ ਹੁੰਦੀ ਆ।
ਐ ਚਵਾਈ ਚੰਗੀ।
ਠੀਕ ਆ ਜੀ। 16 ਕਿਲੋ ਜਿਹੜੀਆਂ ਦੋਸਤੋ ਧਾਰਾਂ ਇਹਦੇ ਕੋਲ ਮੌਜੂਦ ਅੱਜ 6ਵੇਂ 7ਵੇਂ ਦਿਨ ਦੇ ਦੌਰਾਨ। ਸੋ ਫੁੱਲ ਹਾਈਟ ਆ। ਥੋੜੀ ਜਿਹੀ ਐਨੂੰ ਘੁਮਾ ਕੇ ਡੱਕ ਲਿਓ ਵੀਰ ਮਨੋਹਰ, ਐਨੂੰ ਕਰ ਦਿਆ ਜੀ। ਆ ਇੱਥੇ ਰੋਕ ਲਿਆ ਜੀ, ਆ ਮੋੜ ਲਓ ਜੀ।
ਹਾਂ,
ਲਓ ਵੀ ਦੋਸਤੋ, ਵੈੜ ਇਹ ਵੀ ਚੰਗੀ ਆ, ਠੀਕ ਆ, ਸਪੈਸ਼ਲ ਆ, ਨਾਲੇ ਨਵੀਂ ਪਹਿਲਾ ਸੂਆ ਚਲੋ ਸੂਈ ਆ।
ਪਹਿਲਾ ਸੂਆ, ਠੰਡੀ ਠੁੰਡੀ ਚੰਗੀ,
ਤੇ ਆਹ ਦੇਖੋ ਵੰਗਾ ਵੁੰਗਾ ਪਾ ਲਈਦਾ ਮਾੜਾ ਮੋੜ ਬਈ।
ਵੰਗਾ ਪਵਾ ਲਈ ਜੀ ਵਧੀਆ।
ਤੇ ਮਨੋਹਰ ਕਿੰਨਾ ਮੁੱਲ ਵੀਰੇ ਲੈਣ ਦੇਣੇ ਦਾ?
ਇਹਦਾ ਮੁੱਲ ਤੇ 65 ਕੱਦ ਦੇ ਹਿਸਾਬ ਨਾਲ ਕੋਈ ਭਾਵੇਂ 70 ਕਰੀ ਜਾਵੇ 75 ਕਰੀ ਜਾਵੇ, ਤੇ 60 ਦੀ ਦੇਵਾਂਗੇ।
ਹਾਂਜੀ, ਹਾਂ, 60,000 ਦੀ।
ਹਾਂ, 60 ਦੀ ਦੇਵਾਂਗੇ।
ਠੀਕ ਆ। ਤੇ ਬੱਚੀ ਹੈ ਵੀ।
ਬਾਕੀ ਸ਼ਾਮਾਂ ਨੂੰ ਪੂਰੀ ਬਣ ਜਾਂਦੀ ਚੋ ਕੇ ਤੇ ਐ ਜਾਂਦੀ ਜਾਂ ਫੰਡਰ ਹੁੰਦੀ ਆ।
ਅੱਛਾ ਜੀ, ਸ਼ਾਮ ਨੂੰ ਫਸ ਜਾਂਦੀ ਪੂਰੀ।
ਹਾਂ, ਹੈਂ ਪੂਰੀ ਫਾ ਜਾਂਦੀ ਹੈ।
ਠੀਕ ਆ। ਨਹੀਂ ਬੱਚੀ ਚਲੋ ਇਹਨਾਂ ਹੱਕ ਵੀ ਰੱਖਦੀ ਆ, ਕਿਉਂਕਿ ਐਡੇ ਕੱਦ ਕਾਠ ਕੋਈ ਨਸਲ ਬਰੀਡ ਵਾਲੀਆਂ ਵਹਿੜਾਂ ਤੇ ਹੁੰਦੇ ਆ।
ਹਾਂਜੀ,
ਦਰਮਿਆਨੀ ਹਾਈਟ ਨਹੀਂ ਹੈਗੀ, ਫੁੱਲ ਸਟੈਂਡਰਡ ਸਾਈਜ਼ ਆ ਦੋਸਤੋ, ਫੁੱਲ ਵੱਡੀ ਹਾਈਟ ਆ।
ਫੁੱਲ ਸਟੈਂਡਰਡ।
ਤੇ ਬੱਚੀ ਬਹੁਤ ਪਿਆਰੀ ਆ, ਪਸੰਦ ਆਊਗੀ। 60,000 ਲੈਣ ਦੇਣਾ, ਠੀਕ ਆ।
ਇਹ ਸਾਰੀਆਂ ਗਾਵਾਂ ਨੂੰ ਲੁਕਾਉਂਦੀ ਜੇ ਵਿਚਕਾਰ ਵੱਜੀ ਹੋਵੇ
ਮੈਂ ਨਾ ਵੀ ਇੱਕ ਪਾਸੇ ਇਹਨੂੰ ਖਿਲਾਰਦੀ ਨਾ ਸਟਾਰਟਿੰਗ ਤੋਂ, ਤੇ ਕਿਸੇ ਨੂੰ ਦੱਸਣ ਨਾ ਦਊ ਪਿਛਲੇ ਪਾਸੇ।
ਦਿਸਣ ਨੂੰ ਹੋ ਗਿਆ।
ਲਓ ਜੀ, ਵੱਛੀ ਚੰਗੀ ਆ, ਠੀਕ ਆ। ਇੱਕ ਇੱਧਰ ਕ੍ਰੋਸ ਆ ਗਿਆ ਆਪਣੇ ਕੋਲ, ਇਹ ਸਾਹੀਵਾਲ ਕ੍ਰੋਸ।
ਹਾਂਜੀ, ਸਾਈ ਸ਼ਾਹੀ ਵਰ ਕਰਾ।
ਅੱਛਾ ਮਨੋਹਰ ਭਾਈ, ਇਹਦਾ ਸੂਆ ਕਿਵੇਂ ਆ?
ਇਹਦਾ ਦੂਜਾ ਸੂਆ, ਦੂਜਾ ਸੂਆ, ਇਹਦੇ ਮਗਰ ਵਛਾ ਵਛਾ।
ਦੂਜਾ ਸੂਆ, ਮਗਰ ਬੱਚਾ ਆ ਗਿਆ ਇਹਦੇ। ਲਓ ਜੀ, ਇਹਦੇ ਮਗਰ ਵੀ ਬੱਚਾ, ਸੂਆ ਦੂਜਾ। ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ 5-6 ਦਿਨ ਹੋ ਗਏ ਸੂਈ ਨੂੰ।
5-6 ਦਿਨ। ਤੇ ਦੁੱਧ ਹੁਣ ਕਿੰਨਾ ਇਹਦੇ ਥੱਲੇ?
ਇਹ ਥੱਲੇ 14-15 ਤੇ ਹੋਊਗਾ, 14 ਤੇ 15 ਦੇ ਵਿੱਚ ਹੋਊਗਾ।
14-15।
ਹਾਂਜੀ,
ਠੀਕ ਆ ਜੀ। ਲਓ ਜੀ, ਪੰਜਵੇਂ ਛੇਵੇਂ ਦਿਨ ਦੇ ਦੌਰਾਨ ਮਗਰ ਬੱਚਾ, ਸੂਆ ਦੂਜਾ, 14-15 ਦਰਮਿਆਨ ਜਿਹੜੀ ਹੁਣ ਚੱਲਣ ਡਈ ਆ। ਸਟਾਰਟਿੰਗ ਕੁਛ ਇਸ ਤਰ੍ਹਾਂ ਦੀ ਆ। ਬਾਕੀ ਅੱਗੇ ਆਪਾਂ ਉਮੀਦ ਕਰਦੇ ਹਾਂ ਦੋਸਤੋ ਵੀ ਪਸ਼ੂ ਜਿਹੋ ਜੀ ਹਵਾਨੇ ਦੀ ਆਰਡਰ ਦੀ ਕੁਆਲਿਟੀ ਆ, ਚਲੋ ਉੱਪਰ ਪਲੱਸ ਵੀ ਤੁਸੀਂ ਚੋ ਸਕਦੇ ਜੇ, ਨਹੀਂ ਤੇ ਇੰਨਾ ਵੀ ਤੁਸੀਂ ਦੁੱਧ ਲੈ ਸਕਦੇ ਜੇ, ਠੀਕ ਆ। ਥਣ ਥੁਣ ਪੂਰਾ ਦੇਖੋ, ਆਹ ਕਰੋ ਚੈੱਕ ਜੀ, ਠੀਕ ਆ। ਹੱਥੀ ਚਵਾਈ ਦਾ ਥਾਣਾ ਮੁੱਠੀ ਦੇ ਵਿੱਚ ਆਉਂਦਾ ਪੂਰਾ ਥਣ, ਠੀਕ ਆ, ਕੋਈ ਛੋਟਾ ਜਿਹਾ ਨਹੀਂਗਾ, ਤੇ ਈਜ਼ੀ ਚਵਾਈ ਹੋ ਜਾਊਗੀ, ਠੀਕ ਆ। ਚਵਾ ਪਸਮਾ ਇੱਕ ਨੰਬਰ ਆ, ਕਿਸੇ ਪਸ਼ੂ ਦੇ ਵਿੱਚ ਕੋਈ ਲਾਂਭੇ ਵਾਲੀ ਮਾੜੀ ਮੋਟੀ ਗੱਲ ਹੋਈ ਤਾਂ ਜ਼ਰੂਰ ਦੱਸੀ ਜਾਊਗੀ, ਠੀਕ ਆ।
ਇੱਕ
ਠੀਕ ਆ ਮਨੋਹਰ ਬਾਈ।
ਸ਼ਾਮਾਂ ਨੂੰ ਤੇ ਚੱਡਾ ਬਾਹਰ ਕੱਢ ਆਉਂਦੀ ਹੈ ਵੀ ਤੇ।
ਅੱਛਾ ਜੀ, ਆਹ ਕਰੋ ਚੈੱਕ ਜੀ, ਠੀਕ ਆ। ਹਾਈਟ ਕੋਈ ਭਰਾ ਮੀਡੀਅਮ ਤੁਸੀਂ ਅਕਾਊਂਟ ਕਰ ਲਿਓ, ਠੀਕ ਹੈ ਜੀ। ਕ੍ਰੋਸ ਪਣ ਦੇ ਵਿੱਚ ਆ, ਸਾਹੀਵਾਲ ਕ੍ਰੋਸ ਪਣ ਦੇ ਵਿੱਚ ਆ, ਠੀਕ ਆ, ਸਾਹੀਵਾਲ HF cross. ਤੇ ਹਾਈਟ ਮੀਡੀਅਮ ਹਾਈਟ ਆ, ਨਾ ਬਾਹਲੀ ਵੱਡੀ ਹੈ ਤੇ ਨਾ ਹੀ ਛੋਟੀ, ਦਰਮਿਆਨੀ ਹਾਈਟ ਆ, ਵਿੱਚ ਵਿਚਾਲਾ ਸਾਈਜ਼। 15-14 ਕਿਲੋ ਜਿਹੜਾ ਦੋਸਤੋ ਕਿਸੇ ਵੀਰ ਨੇ ਚਵਾਈ ਕਰਨੀ ਆ ਅੱਜ ਪੰਜਵੇਂ ਛੇਵੇਂ ਦਿਨ ਦੇ ਦੌਰਾਨ, ਉਹ ਦੁੱਧ ਤੁਹਾਨੂੰ ਦੱਸਿਆ ਗਿਆ, ਠੀਕ ਆ। ਉਹਨੂੰ ਵੈਰੀਫਾਈ ਕਰ ਲਿਓ, 2 ਟਾਈਮ ਚੋਲੋ, 4 ਟਾਈਮ ਚੋਲੋ, ਠੀਕ ਆ। ਐ ਨੂੰ ਥੋੜਾ ਘੁਮਾ ਕੇ ਆ ਲਿਆਓ ਜੀ, ਠੀਕ ਆ ਜੀ। ਮਗਰ ਇਹਦੇ ਵੀ ਮੇਲ ਕਾਫ ਵੱਛਾ ਹੈ, ਠੀਕ ਹੈ ਜੀ। ਵੱਛਾ ਇਹਦੇ ਮਗਰ, 5 6 6 7 ਦਿਨਾਂ ਦੀ ਸੂਈ ਆ। ਸੋ ਬਿਲਕੁਲ ਆਰਡਰ ਜਿਵੇਂ ਜਿਵੇਂ ਸ਼ਾਮ ਦੋਸਤੋ ਬਿਲਕੁਲ ਪੈਣੀ ਆ, ਸ਼ਾਮ ਦੀ ਚਵਾਈ ਹੋਣੀ ਆ, ਉਵੇਂ ਉਵੇਂ ਵੀਰ ਕਹਿੰਦਾ ਵੀ ਪਸ਼ੂਆਂ ਨੇ ਜਿਹੜਾ ਦੋਸਤੋ ਦਿਖਾਵਾ ਜਿਹੜਾ ਉਹ ਹੋਰ ਦਾ ਹੋਰ ਕਰ ਲੈਣਾ, ਠੀਕ ਆ, ਕਿਉਂਕਿ ਮਾਰਨਿੰਗ ਜਿਹੜੀ ਚਵਾਈ ਇਹਨਾਂ ਦੀ ਹੋਈ ਦੱਸੀ ਜਾ ਰਹੀ ਹੈ, ਠੀਕ ਆ। ਇਹਦਾ ਮੁੱਲ ਕੀ ਕਰਾਂਗੇ ਮਨੋਹਰ ਭਾਈ?
ਮੁੱਲ ਕਰਨ ਭਾਵੇਂ 55 ਕਰੀ ਜਾਈਏ, 50 ਚੋਂ 1000 ਛੱਡ ਦਾਂਗੇ, 1000 ਛੱਡ ਦਾਂਗੇ।
ਹਾਂ, 50 ਦੇ ਵਿੱਚੋਂ, ਠੀਕ ਹੈ ਜੀ। 50,000 ਦੇ ਵਿੱਚੋਂ ਦੋਸਤੋ 1000 ਛੱਡੇ ਜਾਊਗਾ, 49,000 ਦੀ, ਠੀਕ ਆ। ਵੈੜ ਚੰਗੀ ਆ, ਥਣ ਭਾਂਡਾ ਬਿਲਕੁਲ ਚੰਗਾ ਸੋਹਣਾ ਵਿਖਾਲਾ। ਅਗਲੀ ਆਪਣੇ ਕੋਲ ਇਹ ਆ ਗਈ ਵੈੜ, ਇਹ ਵੀ ਸੱਜਰ ਹੀ ਹੈ।
ਇਹ ਵੀ ਸੱਜਰ ਆ, ਉਹ ਵੱਛੀ ਦੀ ਕਾਲੀ।
ਅੱਛਾ, ਮਗਰ ਬਲੈਕ ਵੱਛੀ ਆਹ ਜਿਹੜੀ ਮਗਰ ਵੱਛੀ ਆ ਬਲੈਕ, ਠੀਕ ਆ ਜੀ।
ਹਾਂਜੀ,
ਤੇ ਇਹ ਸੂਆ ਕਿੰਨਵਾਂ ਸੂਈ ਆ?
ਇਹ ਵੀ ਦੂਜਾ ਤੇ ਤੀਜਾ ਹੋਊਗਾ, ਤੀਜਾ ਮੰਨ ਕੇ ਚੱਲ ਗਏ।
ਤੀਜਾ ਮੰਨ ਲਈਏ, ਠੀਕ ਆ। ਦਿਨ ਕਿੰਨੇ ਕੁ ਦੀ?
ਇਹਨੂੰ ਹੋ ਗਏ ਨੇ 8-10 ਦਿਨ ਹੋ ਗਏ ਆ।
10 ਕੁ ਦਿਨ, ਠੀਕ ਆ। ਕਿੰਨਾ ਕੁ ਦੁੱਧ ਵੀਰੇ ਦੇ ਥੱਲੇ ਚਵਾ ਦਾਂਗੇ?
ਇਹ ਸਰ 10 ਕਿਲੋ ਤੋਂ ਤਿਆਰ ਆ।
10 ਕਿਲੋ।
ਮਾੜੀ ਜਿਹੀ ਉਰਲੀ ਸਾਈਡ ਭਾਰੀ ਰੱਖਦੀ ਆ, ਇਧਰਲੀ ਚੋਣ ਹੈ ਪੱਧਰ ਆ,
ਆ ਆ ਠੀਕ ਆ ਜੀ। ਇੱਕ ਪਾਸਾ ਜਿਹੜਾ ਉਲਟ ਬਹਿਣੀ ਵਾਲੇ ਪਾਸੇ ਥੋੜਾ ਜਿਹਾ ਵੀਰਾਂ ਦਾ ਹੈਵੀ, ਥੋੜਾ ਭਾਰਾ ਵਿਖਾਉਂਦੀ ਆ।
ਭਾਰਾ ਰੱਖਦੀ, ਬਾਕੀ ਚੋਣ ਪੱਧਰ ਆ।
ਤੇ ਸਖਤੀ ਸੁਖਤੀ ਤੇ ਨਹੀਂ, ਬਿਲਕੁਲ ਪੋਲੀ ਆ, ਠੀਕ ਆ।
ਨਾ ਨਾ, ਪੋਲੀ ਪੋਲੀ, ਫਿਰ ਇੱਕੇ ਵਾਰੀ ਪਸਮਾ ਸੁੱਟਦੀ ਆ।
ਅੱਛਾ ਜੀ, ਲਿਆਓ ਜੀ ਤੋਰ ਦਈਏ ਵੀ। ਸੂਆ ਤੀਜਾ ਦੋਸਤੋ, 10 ਦਿਨਾਂ ਦੀ ਸੂਈ ਆ, ਮਗਰ ਵੱਛੀ ਆ ਫੀਮੇਲ, 10 ਕਿਲੋ ਦੁੱਧ ਹਾਜ਼ਰ ਆ। ਚਵਾਈ ਇੱਕ ਨੰਬਰ ਆ, ਬਾਕੀ ਇੱਕ ਸਾਈਡ ਥੋੜੀ ਜਿਹੀ ਭਾਰੀ ਰੱਖਦੀ ਆ, ਉਹ ਤੁਹਾਨੂੰ ਦਾ ਬਿਲਕੁਲ ਵੀਡੀਓ ਦੇ ਵਿੱਚ ਵੀਰ ਨੇ ਮੈਂਸ਼ਨ ਆਪ ਹੀ ਕਰ ਦਿੱਤਾ, ਠੀਕ ਆ। ਤੇ ਸੁਬਾਹ ਮਾਰਨਿੰਗ ਜਿਹੜੀ ਦੀ ਚਵਾਈ ਹੋਈ ਆ, ਇਹ ਮੈਂ ਤਾਂ ਦੋਸਤੋ ਜ਼ਿਕਰ ਕਰਦਾ ਪਿਆ ਕਿਉਂਕਿ ਬਾਈ ਮਨੋਹਰ ਨੇ ਮਾਰਨਿੰਗ ਦੀ ਚਵਾਈ ਕੀਤੀ ਆ। ਅੱਜ ਕਵਰੇਜ ਬੇਸ਼ੱਕ ਕਰਨ ਦਾ ਕੋਈ ਪਲਾਨ ਨਹੀਂ ਸੀ, ਇਹ ਕੱਲ੍ਹ ਕਵਰੇਜ ਕਰਨੀ ਸੀਗੀ, ਉਹਦੇ ਕਰਕੇ ਜਿਹੜੀ ਚਵਾਈ ਆ ਪਸ਼ੂਆਂ ਦੀ ਨਾਰਮਲੀ ਹੋਈ ਆ। ਬਾਕੀ ਜਿਹੜੇ ਸਾਫ ਸੁਥਰਾ ਵੀਰ ਕੰਮ ਕਰਦੇ ਆ, ਸ਼ਾਇਦ ਉਹ ਪਸ਼ੂ ਡੱਕਦੇ ਜਾਂ ਬਾਜ਼ਾਰ ਲਾਉਣ ਦਾ ਕੰਮ ਘੱਟ ਕਰਦੇ ਆ, ਠੀਕ ਆ। ਬਾਕੀ ਅੱਗੋਂ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ। ਰਾਤ ਤੋਰ ਲਈਏ ਜੀ।
ਅੱਛਾ, ਕਿੰਨਾ ਮੁੱਲ ਬਾਈ ਇਹਦਾ ਮਨੋਹਰ ਫਿਰ?
ਮੁੱਲ ਇਹਦਾ 25 ਦੇ 22 ਦੀ ਦੇ ਦਾਂਗੇ।
22,000 ਦੀ।
22 ਦੀ ਦੇ ਦਾਂਗੇ।
ਠੀਕ ਹੈ ਜੀ।
10 ਕਿਲੋ ਐ ਦੁੱਧ ਤਿਆਰ ਹੋਊਗਾ ਠੰਡਾ।
ਹਾਂ ਠੀਕ ਹੈ ਭਰਾ। ਲਓ ਜੀ, 22,000 ਦੀ ਜੈਸ ਨੂੰ ਆ, ਠੀਕ ਆ। ਹਾਂ ਨਾ ਜਿਹੜੀ ਵੀਰਾਂ ਦਾ 22,000 ਦੀ ਹੋ ਜੂਗੀ, 10 ਕਿਲੋ ਦੁੱਧ ਠੰਡਾ ਬਿਲਕੁਲ ਹਾਜ਼ਰ।
ਬਾਕੀ ਸ਼ਾਮਾਂ ਨੂੰ ਬਣ ਜਾਂਦੀਆਂ ਚੋਈਆਂ ਚਾਈਆਂ, 6 ਵਜੇ ਦੀ ਚਵਾਈ ਅੱਜ ਕੋਈ।
ਆ ਜਾਓ ਅਗਲੇ ਪਾਸੇ ਆ ਗਈ ਆਪਣੇ ਕੋਲ ਖੀਰ ਦੇ ਵਿੱਚ। ਇਹਦਾ ਸੂਆ ਕਿੰਨਾ ਤੇ ਕਿੰਨੇ ਕੁ ਦਿਨ ਹੋ ਗਏ ਇਹਨੂੰ?
ਹਾਂ, ਇਹਨੂੰ ਵੀ 10 ਦਿਨ ਹੋ ਗਏ ਡੱਬੀ ਵੱਛੀ ਇਹਦੀ।
10 ਕੁ ਦਿਨ ਦਾ। ਮਗਰ ਬੱਚੀ ਮੱਛੀ ਬੱਚੀ ਮਗਰ ਨਾ।
ਇਹਦਾ ਤੀਜਾ ਸੂਆ। ਵੱਛੀ ਮਗਰ, ਦੋਵਾਂ ਦੇ ਮਗਰ ਵੱਛੀਆਂ ਨੇ।
ਠੀਕ ਹੈ, ਸੂਆ ਤੀਜਾ ਇਹਦਾ ਵੀ।
ਤੀਜਾ ਸੂਆ ਇਹਦਾ।
ਇਹ ਦੁੱਧ ਹੁਣ ਕਿੰਨੇ ਤੇ ਚੱਲਣ ਡਈ?
ਇਹਦੇ ਥੱਲੇ 16 ਕਿਲੋ ਦੁੱਧ ਹੋਊਗਾ।
16 ਕਿਲੋ ਆ। ਚੰਗੀ ਆ ਚਵਾ ਪਸਮਾ ਦੀ, ਐ ਬਿਲਕੁਲ ਭਰੋਸੇਯੋਗ ਖਰੀਦ ਲੈ ਕੋਈ ਵੀਰ ਘਰੇਲੂ ਵੀ।
ਚੋਣ ਐ ਇੱਕ ਨੰਬਰ ਹੋਊਗੀ। ਮੈਂ ਨਾ ਇੱਕ ਨੰਬਰ ਹੋਊਗੀ, ਭਾਵੇਂ ਕੋਈ ਇਸ ਤਰ੍ਹਾਂ ਲੈ ਜੇ, ਧਾਰ ਨਾ ਮਾਰੇ, ਗਰੰਟੀ ਹੋਊਗੀ ਆਪਾਂ।
ਠੀਕ ਠੀਕ ਆ ਜੀ। ਲਓ ਖੋਲ ਦਈਏ ਜੀ। ਸੋ ਤੀਜਾ ਸੂਆ ਦੋਸਤੋ ਬਿਲਕੁਲ ਸੇਮ, 10 ਦਿਨਾਂ ਦੀਆਂ ਸੂਈਆਂ ਨੇ ਦੋਵੇਂ ਵਹਿੜਾਂ ਜਿਹੜੀਆਂ ਤੁਹਾਨੂੰ ਇੱਕ ਸੈਕਿੰਡ ਲਾਸਟ ਤੇ ਇੱਕ ਫਾਈਨਲੀ ਲਾਸਟ ਜਿਹੜੀ ਇਹ ਦਿਖਾ ਰਹੇ ਆਪਾਂ। ਸੂਆ ਤੀਜਾ, 15 16 15 16 ਲੀਟਰ ਤੇ ਜਿਹੜੀ ਹੁਣ ਚੱਲਦੀ ਪਈ ਆ। ਥਣ ਜੇ ਜਿੱਥੋਂ ਤੱਕ ਆਪਾਂ ਦੇਖ ਰਹੇ ਹਾਂ ਮੌਕੇ ਤੇ ਥਣ ਜਿਹੜਾ ਦੋਸਤੋ ਹੱਥੀ ਚਵਾਈ ਵਾਲਾ, ਠੀਕ ਆ। ਤੇ ਅਗਲੇ ਥਣ ਨਾਲ ਅਗਲਾ ਸਾਈਜ਼ ਬਰਾਬਰ ਆ, ਮਗਰਲੇ ਨਾਲ ਜਿਹੜਾ ਮਗਰਲਾ ਸਾਈਜ਼ ਵਿੱਚ ਬਰਾਬਰ ਆ, ਠੀਕ ਆ ਜੀ। ਤੇ ਕੱਦ ਇਹਦਾ ਵੀ ਉੱਚਾ, ਠੀਕ ਆ ਜੀ। ਬੇਲ ਚੰਗੀ ਆ, ਬੇਲ ਲੰਬਾਈ ਸੋਹਣੀ ਆ, ਉਚਾਈ ਵੀ ਚੰਗੀ ਆ। ਹਾਂਜੀ, ਤੋਰ ਲਈਏ ਜੀ। ਠੀਕ ਆ ਮਨੋਹਰ ਵੀਰੇ, ਕਿੰਨਾ ਮੁੱਲ ਇਹਦਾ ਫਿਰ?
ਇਹਦਾ ਮੁੱਲ ਭਾਵੇਂ 45 ਕਰ ਦਈਏ, 42 ਕਰ ਦਈਏ, 40 ਦੀ ਦੇ ਦਾਂਗੇ। 40 ਚੋਂ 1000 ਛੱਡ ਦਾਂਗੇ।
40 ਚੋਂ। ਠੀਕ ਆ ਭਰਾ। ਤੇ ਪਸ਼ੂ ਅੱਜ ਆਪਣੇ ਕੋਲ ਇਹੋ ਸੀ ਹੈ ਨਾ?
ਇਸ ਹੋ
ਇਹ 8 ਪਸ਼ੂ ਜਿਹੜੇ ਆ ਦੋਸਤੋ ਅੱਜ ਆਪਾਂ ਤੁਹਾਨੂੰ ਵੀਰ ਮਨੋਹਰ ਦੇ ਘਰੋਂ, ਮਨੋਹਰ ਦੇ ਫਾਰਮ ਤੋਂ ਜਿਹੜੇ ਦਿਖਾ ਦਿੱਤੇ ਆ। ਪਿੰਡ ਬਲੇਰ ਤੁਸੀਂ ਖਾਸ ਵਿਜ਼ਿਟ ਕਰਨੀ ਹੈ, ਨੇੜੇ ਦਿਆਲਪੁਰਾ, ਨੇੜੇ ਭਿੱਖੀ ਪਿੰਡ ਸ਼ਹਿਰ। ਸੋ ਨੰਬਰ ਆਪਾਂ ਲੈ ਲੈਂਦੇ ਹਾਂ। ਮਨੋਹਰ ਭਾਈ ਨੰਬਰ ਜ਼ਰੂਰ ਕਰ ਦਿਓ।
ਨੰਬਰ 98145 45195।
ਹਾਂਜੀ ਠੀਕ ਹੈ ਜੀ। WhatsApp ਵਗੈਰਾ ਵੀ ਚੱਲਦਾ ਇੱਥੇ?
ਸਭ ਕੁਝ ਆ।
ਠੀਕ ਹੈ ਭਰਾ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਮਨੋਹਰ। ਨੰਬਰ ਤੁਸੀਂ ਜਿਹੜੇ ਆ ਰਿਪੀਟ ਮੈਂ ਇੱਕ ਵਾਰੀ ਫਿਰ ਕਰ ਦਿੰਦੇ ਆਪਾਂ, 9814545195। ਇਹ ਨੰਬਰਾਂ ਤੇ ਤੁਸੀਂ ਜਿਹੜਾ ਕੰਟੈਕਟ ਕਰ ਸਕਦੇ ਜੇ। ਪਸ਼ੂ ਜਿਹੜਾ ਵੀ ਪਸੰਦ ਆਊਗਾ ਆਪਦਾ ਹੱਕ ਸਮਝ ਕੇ ਤਸੱਲੀ ਆ, ਇੱਕ ਟਾਈਮ ਕਰ ਲਿਓ, ਦੋ ਟਾਈਮ ਕਰ ਲਿਓ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।